ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਸਮਾਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਨਵੇਂ ਬਣੇ ਇੰਚਾਰਜ ਮਨੀਸ਼ ਸਿਸੋਦੀਆ ਹਮੇਸ਼ਾ ਇੱਕੋ ਸੁਰ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਗੋਦੀ ਮੀਡੀਆ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਦੇ ਇਸ਼ਾਰਿਆਂ ਦੇ ਅਨੁਸਾਰ ਬੋਲਦਾ ਹੈ, ਕੰਮ ਕਰਦਾ ਹੈ। ਭਾਰਤ ਦੇ ਲੋਕਾਂ ਦੀ ਗੱਲ ਨਹੀਂ ਕੀਤੀ ਜਾਂਦੀ, ਭਾਰਤ ਦੇ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ ਤੇ ਗੋਦੀ ਮੀਡੀਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪ੍ਰਮੋਟ ਕਰਦਾ ਹੈ। ਗੋਦੀ ਮੀਡੀਆ ਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬੋਲੇ, ਅਰਵਿੰਦ ਕੇਜਰੀਵਾਲ ਵੀ, ਮਨੀਸ਼ ਸਿਸੋਦੀਆ ਵੀ। ਇੱਥੋਂ ਤੱਕ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸੁਪਰੀਮੋ ਨੇ ਕੀ ਕਿਹਾ ਕਿ ਜੇਕਰ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੀਜੀ ਵਾਰ ਸਰਕਾਰ ਬਣੀ ਭਾਰਤੀ ਜਨਤਾ ਪਾਰਟੀ ਦੀ, ਤਾਂ ਤਾਨਾਸ਼ਾਹੀ ਰਾਜ ਸਥਾਪਿਤ ਹੋਵੇਗਾ ਪੂਰੇ ਭਾਰਤ ਦੇ ਵਿੱਚ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਲੋਕਤੰਤਰ ਵੀ ਖਤਮ ਹੋ ਜਾਵੇਗਾ ਅਤੇ ਦੇਸ਼ ਦਾ ਸੰਵਿਧਾਨ ਵੀ ਖਤਰੇ ਦੇ ਵਿੱਚ ਹੈ, ਜੇਕਰ ਤੀਜੀ ਵਾਰ ਸਰਕਾਰ ਬਣਦੀ ਹੈ ਭਾਰਤੀ ਜਨਤਾ ਪਾਰਟੀ ਦੀ। ਲੇਕਿਨ ਜਿਹੜੇ ਮੀਡੀਆ ਨੂੰ ਕਹਿੰਦੇ ਸੀ ਕਿ ਮੀਡੀਆ ਆਜ਼ਾਦ ਹੋਣਾ ਚਾਹੀਦਾ ਹੈ, ਮੀਡੀਆ ਜੋ ਕੁਝ ਵੀ ਬੋਲਦਾ ਹੈ ਉਹ ਸਹੀ ਹੈ, ਲੇਕਿਨ ਅੱਜ ਜਿੰਨੇ ਵੀ ਵੱਡੇ ਚੈਨਲ ਨੇ ਉਹਨਾਂ ਨੂੰ ਬੰਦ ਕਰਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਕਈ ਚੈਨਲ ਬੰਦ ਵੀ ਕਰਵਾ ਦਿੱਤੇ ਨੇ, ਕਈ ਪੇਜਾਂ ਉੱਤੇ ਸਟ੍ਰਾਈਕਸ ਵਗੈਰਾ ਵੀ ਭੇਜ ਦਿੱਤੀਆਂ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਮਨੀਸ਼ ਸਿਸੋਦੀਆ ਹੁਣ ਉਹਨਾਂ ਪੱਤਰਕਾਰਾਂ ਦੇ ਪਿੱਛੇ ਪੈ ਗਿਆ ਹੈ, ਖਾਸ ਕਰਕੇ ਜਿਹੜੇ ਪੰਜਾਬ ਦੇ ਨੇ, ਜਿਨ੍ਹਾਂ ਦੇ ਫੇਸਬੁੱਕ ਉੱਤੇ ਅਕਾਊਂਟ ਬਣੇ ਹੋਏ ਨੇ, ਪੇਜ ਬਣੇ ਹੋਏ ਨੇ, ਜਿਹੜੇ ਵੱਖ-ਵੱਖ ਉਹਨਾਂ ਦੇ ਕੋਲ YouTube channel ਨੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਨੂੰ ਬੇਨਕਾਬ ਕਰਦੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵਿਰੁੱਧ ਬੋਲਦੇ ਨੇ ਜਾਂ ਮਨੀਸ਼ ਸਿਸੋਦੀਆ ਦਾ ਜਲੂਸ ਕੱਢਦੇ ਨੇ। ਯਾਨੀ ਕਿ ਆਮ ਆਦਮੀ ਪਾਰਟੀ ਦੇ ਜੇਕਰ ਪੱਖ ਦੀ ਗੱਲ ਕਰੋ ਤਾਂ ਤੁਹਾਨੂੰ ਕੋਈ ਛੇੜੇਗਾ ਨਹੀਂ, ਤੁਹਾਡੇ ਪੇਜ ਬੰਦ ਨਹੀਂ ਕੀਤੇ ਜਾਣਗੇ। ਜੇਕਰ ਤੁਸੀਂ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਦੇ, ਜੇਕਰ ਤੁਸੀਂ ਪੰਜਾਬ ਦੇ ਮੰਤਰੀਆਂ, ਵਿਧਾਇਕਾਂ ਅਤੇ ਮੁੱਖ ਮੰਤਰੀ ਦੇ ਖਿਲਾਫ ਬੋਲਦੇ ਹੋ ਤੇ ਤੁਹਾਨੂੰ ਬਾਹਰ ਦਾ ਰਸਤਾ ਵੇਖਣਾ ਪੈ ਸਕਦਾ ਹੈ। ਤੁਹਾਡਾ YouTube ਵੀ ਚੈਨਲ ਬੰਦ ਹੋਵੇਗਾ, ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਤੁਸੀਂ ਪੇਜ ਬਣਾਏ ਹੋਏ ਨੇ ਉਹ ਵੀ ਬੰਦ ਕਰਵਾਵੇਗੀ ਪੰਜਾਬ ਸਰਕਾਰ। ਇਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਮੇਜਰ ਸਿੰਘ ਸੰਧੂ ਦੀ।
ਨੇ।
ਪੁੱਠਾ ਪੰਗਾ ਲੈ ਲਿਆ ਪਾਪਣੇ, ਪੇਜ ਸੰਧੂ ਵਾਲਾ ਬੰਦ ਕਰਵਾ ਕੇ, ਨੀ ਪੇਜ ਪੂਜ ਹੋਰ ਬਣ ਜੂ, ਨਿੰਮੋ ਬੇਬੀ ਤੈਨੂੰ ਛੱਡਾਂਗੇ ਭਜਾ ਕੇ, ਤੂੰ ਪੁੱਠਾ ਪੰਗਾ ਲੈ ਲਿਆ ਪਾਪਣੇ। ਤੁਸੀਂ ਸੋਚਦੇ ਹੋਵੋਗੇ ਕਿ ਅੱਜ ਸੰਧੂ ਗੀਤ ਤੋਂ ਕਿਉਂ ਸਟਾਰਟ ਹੋ ਗਿਆ। ਇਹ ਮੁਹੰਮਦ ਸਦੀਕ ਦਾ ਤੇ ਰਣਜੀਤ ਕੌਰ ਦਾ ਗੀਤ ਸੀ, ਪੁੱਠਾ ਪੰਗਾ ਲੈ ਲਿਆ ਜੱਟੀਏ ਨੀ ਤੂੰ ਬੋਕਦੇ ਸਿੰਗਾਂ ਨੂੰ ਹੱਥ ਲਾ ਕੇ। ਉਹੀ ਕੰਮ ਨਿੰਮੋ ਬੇਬੀ ਨੇ, ਸਪੋਕਸਮੈਨ ਵਾਲੀ ਜਿਹੜੀ ਔਰਤ ਹੈ, ਉਹਨੂੰ ਚਲਾਉਂਦੀ ਹੈ, ਉਹਨੇ ਆਪਣਾ ਪੇਜ ਪਰਸਨਲੀ ਆਪਣੀ ਟੀਮ ਤੋਂ, ਉਹਨਾਂ ਦੇ ਪਰਸਨਲ ਇੰਡੀਵਿਜੂਅਲ ਆਈਡੀਜ਼ ਤੋਂ ਤੇ ਆਮ ਆਦਮੀ ਪਾਰਟੀ ਦੀ ਸੋਸ਼ਲ ਟੀਮ ਨੇ ਬਹੁਤ ਐਫਰਟ ਲਾ ਕੇ ਮੇਰਾ ਜਿਹੜਾ ਪੇਜ ਹੈ, ਜਿਹਦੇ ਤੇ ਆਪਾਂ ਛਿੱਕ ਵੀ ਮਾਰ ਦਿੰਦੇ ਸੀ, ਉਹ ਹਜ਼ਾਰਾਂ 'ਚ ਸ਼ੇਅਰ ਹੁੰਦੀ ਸੀ, ਕਿਉਂਕਿ ਲੋਕਾਂ ਦੀ ਆਵਾਜ਼ ਸੀ। ਤੇ ਉਹ ਇਹਨੂੰ ਮੈਡਮ ਨੂੰ ਹਜਮ ਨਹੀਂ ਆਈ, ਕਿਉਂਕਿ ਇਹ ਸਿਰਫ ਤੇ ਸਿਰਫ ਸਰਕਾਰ ਦੇ ਗੁਣ ਗਾ ਸਕਦੀ ਹੈ। ਭਾਵੇਂ ਪਹਿਲਾਂ ਅਕਾਲੀਆਂ ਦੇ ਨਾਲ ਸੀ, ਫਿਰ ਕਾਂਗਰਸ ਦੇ ਨਾਲ, ਰੂਸਾਂ ਨਾਲ ਬੜੀ ਦੋਸਤੀ ਰਹੀ ਤੇ ਅੱਜ ਕੱਲ੍ਹ ਇਹਦੀ ਦਿੱਲੀ ਵਾਲੇ ਕੇਜੂ ਲਾਲਾ ਜੀ ਦੇ ਨਾਲ ਬਹੁਤ ਵੱਡੀ ਦੋਸਤੀ ਹੈ। ਸੋ ਇਹਨੇ ਪੇਜ ਬੰਦ ਕਰਵਾ ਦਿੱਤਾ ਤੇ ਮੈਂ ਫੇਸਬੁੱਕ ਤੇ ਜਾ ਕੇ ਲੰਡਨ ਦੇ ਵਿੱਚ ਜਿਹੜਾ ਆਫਿਸ ਹੈ ਉੱਥੇ ਅਪੀਲ ਪਾਈ ਤੇ ਸਾਰੀ ਡਿਟੇਲ ਲੈ ਕੇ ਆਇਆ। ਪੇਜ ਤਾਂ ਸ਼ਾਇਦ ਜਿਸ ਹਿਸਾਬ ਨਾਲ ਰਿਪੋਰਟ ਹੋਇਆ ਹੋਇਆ ਨਹੀਂ ਆਉਣਾ, ਪਰ ਇਹਨਾਂ ਦਾ ਟੀਚਾ ਹੈ ਕਿ ਇਹ ਸਰਕਾਰੀ ਏਜੰਟ ਬਣੀ ਹੋਈ ਹੈ ਕਿ ਜਿੰਨੇ ਵੀ ਲੋਕ ਸਰਕਾਰ ਦੇ ਅਗੇਂਸਟ ਬੋਲਦੇ ਹੈ, ਆਵਾਜ਼ ਬੁਲੰਦ ਕਰਦੇ ਹੈ, ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਬੰਦ ਕਰਵਾਈਏ। ਤੇ ਮੇਰਾ ਪੇਜ ਜਿਹੜਾ ਇਹ ਜਿੱਥੇ ਮੇਰੀ ਵੀਡੀਓ ਪਈ ਹੈ ਹੁਣ, ਇਹ ਆਪਾਂ ਨਵਾਂ ਬਣਾ ਲਿਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਪੇਜ ਪੂਜ ਹੋਰ ਬਣ ਜਾਣਗੇ। ਆਪਣੀ ਕਿਹੜਾ ਕੋਈ ਇਹ ਇਨਕਮ ਸੋਰਸ ਸੀਗਾ, ਨਾ ਕੋਈ ਐਡ ਸੀ, ਨਾ ਕੋਈ ਮੋਨੇਟਾਈਜੇਸ਼ਨ ਸੀ। ਸੋ ਪੇਜ ਹੋਰ ਬਣ ਜਾਣਗੇ, ਪਰ ਤੁਸੀਂ ਨਾਲ ਜੁੜੇ ਰਹੋ, ਇਹਦੀਆਂ ਛਾਲਾਂ ਚੁਕਾ ਕੇ ਛੱਡੂੰਗਾ। ਅੱਠ ਬੰਦਿਆਂ ਦੇ ਨਾਮ ਨੇ ਹਿੱਟ ਲਿਸਟ ਦੇ ਵਿੱਚ, ਜਿਨ੍ਹਾਂ ਤੇ ਇਹਨਾਂ ਨੇ ਸੋਸ਼ਲ ਮੀਡੀਆ ਦੇ ਪੇਜ ਬੰਦ ਕਰਾਉਣੇ ਜਾਂ ਐਕਸ਼ਨ ਲੈਣਾ। ਉਹਦੇ 'ਚ ਸਭ ਤੋਂ ਪਹਿਲਾ ਨਾਮ ਸੀ ਮੇਜਰ ਸੰਧੂ ਦਾ, 2 ਨੰਬਰ ਤੇ ਸੁਖਪਾਲ ਖਹਿਰਾ ਜਿਹੜੇ ਐਮਐਲਏ ਨੇ ਭੁਲੱਥ ਤੋਂ, ਤੀਜੇ ਨੰਬਰ ਤੇ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਵਾਲਾ, ਚੌਥੇ ਤੇ ਮਿੰਟੂ ਗੁਰੂਸਰੀਆ, ਪੰਜਵੇਂ ਤੇ ਸੁਖਵਿੰਦਰ ਸਿੱਧੂ ਲੋਕਨਾਥ ਵਾਲਾ ਤੇ ਮਾਨਿਕ ਗੋਇਲ ਆਰਟੀਆਈ ਐਕਟਿਵਿਸਟ ਆਰਐਮਬੀ ਟੈਲੀਵਿਜ਼ਨ ਵਾਲਾ, ਜਸ ਗਰੇਵਾਲ ਤੇ ਰਤਨ ਧਾਲੀਵਾਲ ਟਾਕ ਵਿਦ ਰਤਨ ਤੋਂ। ਸੋ ਹੋਰ ਵੀ ਆਉਣ ਵਾਲੇ ਦਿਨਾਂ 'ਚ ਦੇਖੋਗੇ, ਕਿਉਂਕਿ ਇਹ ਜਿਹੜੀ ਮੀਟਿੰਗ ਹੋਈ ਹੈ ਨੀਮੋ ਭਾਬੀ ਦੀ, ਨੀਮੋ ਬੇਬੀ ਦੀ ਸੌਰੀ, ਤੇ ਸਪੋਕਸਮੈਨ ਵਾਲੀ ਦੀ, ਇਹ ਮਨੀਸ਼ ਸਿਸੋਦੀਆ ਦੇ ਨਾਲ ਹੋਈ ਹੈ ਹਫ਼ਤਾ ਪਹਿਲਾਂ, ਤੇ ਉਹਦੇ 'ਚ ਇਹਨਾਂ ਨੇ ਆਹ ਨਾਮਾਂ ਦੀ ਲਿਸਟ ਬਣਾਈ ਹੈ। ਪਰ ਗੁੱਡ ਲੱਕ।
ਇਹ ਨੇ ਜੀ ਮੇਜਰ ਸੰਧੂ, ਜਿਹੜੇ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੇ ਨੇ। ਇਹਨਾਂ ਦੇ ਪੇਜ ਬਣੇ ਹੋਏ ਨੇ। ਇਹਨਾਂ ਨੇ ਕਿਹਾ ਹੈ ਕਿ ਮੈਂ ਚੀਕਾਂ ਕਢਵਾ ਕੇ ਛੱਡਾਂਗਾ ਸਰਕਾਰ ਦੀਆਂ, ਪੇਜ ਪੂਜ ਹੋਰ ਬਣ ਜਾਣਗੇ। 8 ਤੋਂ 10 ਬੰਦਿਆਂ ਦੇ ਇਹਨਾਂ ਨੇ ਨਾਮ ਲਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ, ਉਹਨਾਂ ਦੇ ਸੋਸ਼ਲ ਮੀਡੀਆ ਦੇ ਪੇਜ ਬੰਦ ਹੋਣਗੇ। ਉਹਨਾਂ ਦੇ ਖਿਲਾਫ ਸਰਕਾਰ, ਜਿਹੜੇ ਕਹਿੰਦੇ ਸੀ ਕਿ ਮੀਡੀਆ ਆਜ਼ਾਦ ਹੋਣਾ ਚਾਹੀਦਾ ਹੈ, ਮੀਡੀਆ ਬੁਲੰਦ ਹੋਣਾ ਚਾਹੀਦਾ ਹੈ, ਉਹ ਮੀਡੀਆ ਨੂੰ ਦਬਾਉਣਗੇ ਵੀ, ਡਰਾਉਣਗੇ ਵੀ ਅਤੇ ਝੂਠੇ ਪਰਚੇ ਵੀ ਪਾਉਣਗੇ। ਤੇ ਮੇਜਰ ਸੰਧੂ ਹੁਣਾਂ ਨੇ ਕਿਹਾ ਕਿ ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦਾ, ਅਸੀਂ ਹਮੇਸ਼ਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਖੜਾਂਗੇ, ਪੰਜਾਬ ਦੇ ਲੋਕਾਂ ਲਈ ਮਰਾਂਗੇ, ਪੇਜਾਂ ਪੂਜਾਂ ਦਾ ਸਾਨੂੰ ਕੁਝ ਨਹੀਂ। ਧੰਨਵਾਦ।